ਆਓ ਤੁਹਾਨੂੰ ਅੱਜ ਲੈ ਚੱਲੀਏ ਰਾਹੋਂ ਸ਼ਹਿਰ, ਜਿੱਥੇ ਬੈਡਮਿੰਟਨ ਦਾ ਮੱਕਾ ਬਣ ਰਿਹਾ। ਮਾਸਟਰ ਬਖਸ਼ੀਸ਼ ਸਿੰਘ ਸੈਂਬੀ ਵੱਲੋਂ ਬਣਾਇਆ ਜਾ ਰਿਹਾ ਅਦਭੁਤ ਸਟੇਡੀਅਮ। ਤੁਹਾਨੂੰ ਦਿਖਾਲਦੇ ਹਾਂ ਉਹ ਕਿਵੇਂ ਆਪਣੇ ਆਪ ਡਿਜ਼ਾਈਨ ਕਰਕੇ ਇਸ ਮੱਕੇ ਨੂੰ, ਇਸ ਸਟੇਡੀਅਮ ਨੂੰ ਬਣਾ ਰਹੇ ਨੇ। ਆਓ ਤੁਹਾਨੂੰ ਲੈ ਚੱਲੀਏ ਰਾਹੋਂ ਸ਼ਹਿਰ ਤੇ ਦਿਖਾਲਦੇ ਹਾਂ ਉਹ ਖਿਡਾਰੀਆਂ ਦੇ ਲਈ ਜੋ ਮੱਕਾ ਬਣ ਰਿਹਾ ਬੈਡਮਿੰਟਨ ਸਟੇਡੀਅਮ। ਆਓ ਜੀ ਚੱਲੀਏ ਸੈਂਬੀ ਸਾਹਿਬ ਕੋਲ, ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਦੇਖਦੇ ਹਾਂ ਉਹ ਕਿਵੇਂ ਤਿਆਰੀਆਂ ਕਰ ਰਹੇ ਹਨ। ਚੱਲੀਏ ਰਾਹੋਂ ਸ਼ਹਿਰ। ਲਓ ਜੀ, ਅਸੀਂ ਅੱਜ ਆਏ ਹਾਂ ਰਾਹੋਂ ਸ਼ਹਿਰ, ਬੜਾ ਮਸ਼ਹੂਰ ਆ ਤੇ ਇਹਦੀ ਗੱਲਬਾਤ ਹੋਣੇ ਵਾਲੀ ਬੜੀ ਦੂਰ ਦੂਰ ਆ। ਤੁਹਾਨੂੰ ਅੱਜ ਪਹਿਲਾਂ ਤੁਸੀਂ ਬਿਲਡਿੰਗ ਦੇਖੋ, ਹਲੇ ਬਣਦੀ ਪਈ ਆ, ਲਗਭਗ ਸਾਲ ਡੇਢ ਸਾਲ ਲੱਗ ਸਕਦਾ। ਇਹ ਕੀ ਬਣ ਰਿਹਾ ਤੁਹਾਨੂੰ ਮੈਂ ਠਹਿਰ ਕੇ ਦੱਸਦਾ। ਪਹਿਲਾਂ ਤੁਸੀਂ ਬਿਲਡਿੰਗ ਦੇਖੋ। ਅਸੀਂ ਇਸ ਵੇਲੇ ਚੌਥੀ ਮੰਜ਼ਿਲ ਤੇ ਆ, ਜਿਹੜਾ ਇਹ ਕੰਮ ਇਸ ਵੇਲੇ ਚੱਲ ਰਿਹਾ। ਅੱਜ 14 ਦਸੰਬਰ ਹੈ 2024। ਅੱਜ ਜੋ ਤੁਸੀਂ ਦੇਖ ਰਹੇ ਹੋ, ਆਉਣ ਵਾਲੇ ਸਮੇਂ ਵਿੱਚ ਇਹ ਇੱਕ ਅਦਭੁਤ ਚੀਜ਼ ਬਣਨੀ ਆ ਜੋ ਰਹਿੰਦੀ ਦੁਨੀਆ ਤੱਕ ਇਹ ਰਹਿਣੀ ਆ। ਤੁਹਾਨੂੰ ਦੱਸਦੇ ਆ ਇਹ ਹੈ ਕੀ, ਜਰਾ ਗੌਰ ਨਾਲ ਅੱਗੇ ਅੱਗੇ ਵੀਡੀਓ ਦੇਖੀ ਜਾਇਓ। ਅੱਜ ਅਸੀਂ ਇਹ ਵਿਜ਼ਿਟ ਕਰਨ ਆਏ ਸੀ, ਕੁਝ ਬੱਚੇ ਵੀ ਮੇਰੇ ਨਾਲ BR sports academy ਦੇ ਮਹਿੰਦੀਪੁਰ ਤੋਂ। ਇਹ ਸਰ ਨੇ ਉਹ ਜਿੰਦਾ ਸ਼ਹੀਦ ਬਖਸ਼ੀਸ਼ ਸਿੰਘ ਸੈਂਬੀ ਸਾਹਿਬ। ਸਰ, ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਤੁਹਾਡੇ ਨਾਲ ਗੱਲ ਕਰਦੇ ਹੋਏ।
Thank you, thank you.
ਕਿਉਂਕਿ ਤੁਸੀਂ ਇੱਕ ਐਸੀ ਚੀਜ਼ ਬਣਾ ਰਹੇ ਆ ਜੋ ਪੂਰੇ ਇੰਡੀਆ ਤਾਂ ਹੁਣ ਬਹੁਤ ਛੋਟਾ ਲੱਗਦਾ, ਪੂਰੇ ਵਰਲਡ ਵਿੱਚ ਇਹ ਮਸ਼ਹੂਰ ਹੋਏਗੀ। ਤੁਹਾਡੇ ਮੂੰਹੋਂ ਮੈਂ ਸੁਣਨਾ ਚਾਹੁੰਦਾ ਸਰ, ਤੁਸੀਂ ਤਾਂ ਇਹ ਕਿੱਦਾਂ ਐਡੀ ਵੱਡੀ ਸੋਚ ਲੈ ਕੇ ਚੱਲੇ ਆ, ਤੇ ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ। ਇੱਧਰਲੇ ਪਾਸੇ ਆ ਜਾਓ ਮਾੜਾ ਜਿਹਾ, ਤਾਂ ਕਿ ਤੁਹਾਡੀ ਵੀਡੀਓ ਜਿਹੜੀ ਬੜੀ ਸੋਹਣੇ ਤਰੀਕੇ ਨਾਲ ਬਣ ਸਕੇ। ਤੁਸੀਂ ਆਪਣੇ ਬਾਰੇ ਦੱਸ ਕੇ ਜੋ ਵੀ ਤੁਹਾਡੀ ਬੈਕਗਰਾਉਂਡ ਹੈਗੀ ਆ, ਕਿਉਂਕਿ ਤੁਹਾਡੀ ਇਹ SORSTV ਦੇ ਉੱਤੇ ਪੈਣੀ ਆ ਤੇ ਲੋਕਾਂ ਨੇ ਦੇਖਣੀ ਆ ਤੇ ਆਉਣ ਵਾਲੇ ਸਮੇਂ ਵਿੱਚ ਇਹਦਾ ਬਹੁਤ ਵੱਡਾ ਮਹੱਤਵ ਹੋਏਗਾ। ਜੀ ਸਰ।
ਸਮੂਹ ਦਰਸ਼ਕ ਵੀਰਾਂ ਨੂੰ ਦੋਨੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ master Bakhshish Singh Sehmbi, retired science master, ਤੇ ਮੇਰਾ ਬੇਟਾ ਨੈਸ਼ਨਲ ਪਲੇਅਰ ਸੀ ਬੈਡਮਿੰਟਨ ਦਾ, ਅੱਜ ਕੱਲ੍ਹ ਉਹ ਕੈਨੇਡਾ ਦੇ ਵਿੱਚ ਬੈਡਮਿੰਟਨ ਕੋਚ ਲੱਗਾ ਹੋਇਆ।
ਜੀ।
ਨਵਾਂਸ਼ਹਿਰ ਸਟੇਡੀਅਮ ਦੇ ਵਿੱਚ ਦੋ ਧਿਰਾਂ ਉੱਥੇ ਇੱਕ ਚੱਲਦੀਆਂ ਸੀ, ਸਾਡਾ ਵਿਰੋਧ ਬਹੁਤ ਹੋਇਆ ਉੱਥੇ ਜੀ। ਉਸ ਵਿਰੋਧ ਦੇ ਵਿੱਚੋਂ ਮਤਲਬ ਵਿਕਾਸ ਹੋਣ ਵਾਲੀ ਗੱਲ ਆ। ਮੈਂ ਸੋਚਿਆ ਕੋਈ ਛੋਟਾ ਜਿਹਾ ਸਟੇਡੀਅਮ, ਬੈਡਮਿੰਟਨ ਸਟੇਡੀਅਮ ਰਾਹੋਂ ਦੇ ਵਿੱਚ ਮੈਂ ਬਣਾਵਾਂ।
ਪਰ ਕਰਦਿਆਂ ਕਰਦਿਆਂ ਇੰਨਾ ਕੁ ਵੱਡਾ ਹੋ ਗਿਆ ਤੇ ਸ਼ਾਇਦ ਇਹ ਨਾਰਥ ਇੰਡੀਆ ਦਾ ਸਭ ਤੋਂ ਜਿਹੜਾ ਵੱਡਾ ਬੈਡਮਿੰਟਨ ਸਟੇਡੀਅਮ ਹੋਵੇ। ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਹਾਂ। ਤਕਰੀਬਨ 7-8 ਸਾਲ ਪਹਿਲਾਂ ਮੈਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀ। ਬੇਟਾ ਬਾਹਰ ਜਾਣ ਕਰਕੇ ਕੁਝ ਸਾਲ ਲਈ ਮੈਨੂੰ ਬੰਦ ਕਰਨਾ ਪਿਆ। ਹੁਣ 1 ਸਾਲ ਤੋਂ ਕੰਟੀਨਿਊ ਮਤਲਬ ਅਸੀਂ ਲੱਗੇ ਹੋਏ ਹਾਂ ਇਸ ਪ੍ਰੋਜੈਕਟ ਦੇ ਦੁਆਲੇ। ਇਹਦੇ ਵਿੱਚ ਅਸੀਂ 7 ਜਿਹੜੇ ਵੁਡਨ ਕੋਰਟ ਬਣਾਵਾਂਗੇ ਜੀ।
ਵਾਹ।
ਤੇ ਲਗਭਗ 400, 450 ਪਲੇਅਰ ਰਹਿਣ ਲਈ ਕਮਰੇ ਜਿਹੜੇ ਆ ਕਿ ਲੈਂਟਰ ਪੈ ਚੁੱਕੇ ਆ, ਵੀਰ ਜੀ ਨੇ ਤੁਹਾਨੂੰ ਦੱਸਿਆ ਹੈ।
ਵਾਹ ਜੀ ਵਾਹ।
ਬਾਕੀ ਸਿਟਿੰਗ ਕਪੈਸਿਟੀ ਬਹੁਤ ਜ਼ਿਆਦਾ ਆ, ਵਿੱਚ ਮੈਸ ਹੋਏਗੀ, ਜਿਮ ਹੋਏਗਾ ਵਿੱਚ ਹੀ, ਤੇ ਸਵਿਮਿੰਗ ਪੂਲ ਵੀ ਹੌਲੀ ਹੌਲੀ ਮਤਲਬ ਇਨ ਫਿਊਚਰ ਅਸੀਂ ਇਹਦੇ ਬਣਾਵਾਂਗੇ।
ਕੀ ਬਾਤ ਹੈ।
ਮੇਰੀ ਇਹ ਤਮੰਨਾ ਆ ਵੀ ਇਸ ਇਲਾਕੇ ਦੇ ਵਿੱਚੋਂ ਓਲੰਪੀਅਨ ਪੈਦਾ ਕੀਤੇ ਜਾਣ, ਇਕੱਲੇ ਬੈਡਮਿੰਟਨ ਤੇ ਨਹੀਂ, ਕਿ ਮੈਂ ਬੜੇ ਲੰਮੇ ਸਮੇਂ ਤੋਂ ਸਪੋਰਟਸ ਦੇ ਨਾਲ ਜੁੜਿਆ ਹੋਇਆ ਆ।
ਜੀ।
ਮੈਂ ਇੱਥੇ ਰਾਹੋਂ ਦੇ ਵਿੱਚ 18-20 ਕਬੱਡੀ ਦੇ ਟੂਰਨਾਮੈਂਟ ਵਰਲਡ ਕੱਪੇ ਵਿਸ਼ਵਕਰਮਾ ਡੇ ਤੇ ਕਰਵਾ ਚੁੱਕਿਆ ਆ।
ਕੀ ਬਾਤ ਆ।
ਮੇਰੀ ਇਹ ਸੋਚ ਆ ਵੀ ਇਸ ਇਲਾਕੇ ਦੇ ਵਿੱਚੋਂ ਓਲੰਪੀਅਨ ਪੈਦਾ ਹੋਣ, ਤਾਂ ਜੋ ਆ ਜੋ ਵਗਦੀ ਨੇਰੀ ਆ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੀ ਇਸ ਬਾਬੇ ਨਾਨਕ ਦੀ ਪਾਕ ਪਵਿੱਤਰ ਤੇ ਵਗ ਰਿਹਾ, ਇਹਨੂੰ ਠੱਲ ਜੇ ਪਾਉਣੀ ਚਾਹੁੰਦੇ ਆ ਤਾਂ ਬੱਚਿਆਂ ਨੂੰ ਉਹਨਾਂ ਦੀ ਐਨਰਜੀ ਨੂੰ ਯੂਟੀਲਾਈਜ਼ ਕਰਨ ਵਾਸਤੇ ਇੱਕੋ ਇੱਕ ਤਰੀਕਾ ਸਾਡੇ ਕੋਲ, ਉਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ।
ਬਿਲਕੁਲ ਬਿਲਕੁਲ।
ਸੋ ਆਪਣਾ ਇਹ ਉਪਰਾਲਾ ਆ।
ਹੁਣ ਆਪਾਂ ਚੱਲਦੇ ਹਾਂ ਜੀ
ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਪੂਰਾ ਹੋਏਗਾ। ਹੁਣ ਤੁਹਾਨੂੰ ਥੱਲੇ ਚੱਲ ਕੇ
ਹਾਂ, ਚੌਥੀ ਮੰਜ਼ਿਲ ਤੇ ਖੜੇ ਹਾਂ, ਹੁਣ ਆਪਾਂ ਤੀਜੀ ਮੰਜ਼ਿਲ ਤੇ ਜਾ ਕੇ ਇੱਕ ਦੋ ਗੱਲਾਂ ਕਰਦੇ ਹਾਂ ਸਰ, ਆਓ ਚੱਲੀਏ।
ਆਓ ਜੀ।
ਹਲੇ ਬਣ ਰਿਹਾ ਜੀ, ਦੇਖੋ ਤੁਹਾਨੂੰ ਮੈਂ ਨਾਲ ਨਾਲ, ਤੀਜੀ ਮੰਜ਼ਿਲ ਤੇ ਆਪਾਂ ਆ ਗਏ ਹਾਂ। ਤੇ ਹੁਣ ਸੈਂਬੀ ਸਾਹਿਬ ਸਾਨੂੰ ਤੀਜੀ ਮੰਜ਼ਿਲ ਤੇ ਆ ਕੇ ਦੱਸਣਗੇ ਵੀ ਇੱਥੇ ਕੀ ਕੀ ਅਰੇਂਜਮੈਂਟ ਆ। ਜੀ ਸਰ।
ਇਹ ਲੜਕੀਆਂ ਵਾਸਤੇ ਹੋਸਟਲ ਆ ਜੀ। ਜੀ। ਜਿਹਦਾ ਲੈਂਟਰ ਪੈ ਚੁੱਕਿਆ, ਕਮਰੇ ਬਣ ਚੁੱਕੇ ਆ ਤੇ ਸੇਮ ਸਿਮੈਟਰੀ ਦੂਜੇ ਪਾਸੇ ਆ ਜਿਹੜੇ ਬੁਆਏਜ਼ ਵਾਸਤੇ ਜਿਹੜਾ ਹੋਸਟਲ ਹੋਏਗਾ, ਤਕਰੀਬਨ 400, 450 ਪਲੇਅਰ ਰਹਿਣ ਲਈ ਸਾਡੇ ਕੋਲ ਅਕਮੋਡੇਸ਼ਨ।
ਜੀ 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 ਓਹੋ, ਕੀ ਬਾਤ ਆ।
ਤੇ ਇਸ ਦੇ ਨਾਲ ਹੀ ਆ ਜਾਓ, ਹੁਣ ਥੱਲੇ ਚੱਲਦੇ ਆ।
ਚਲੋ ਜੀ, ਹੁਣ ਚੱਲਦੇ ਹਾਂ ਦੂਸਰੀ ਮੰਜ਼ਿਲ। ਸੈਂਬੀ ਸਾਹਿਬ ਸਾਨੂੰ ਦੇਖੋ ਪੌੜੀਆਂ ਵਿੱਚੋਂ ਐਡਜਸਟਮੈਂਟ ਕਰਕੇ ਸਾਰਾ।
ਇਹ ਇੱਥੇ ਗਲਾਸ ਗਲੂਸ ਲਾ ਕੇ ਵਧੀਆ ਇਹਨੂੰ ਡੈਕੋਰੇਟ ਕਰਾਂਗੇ।
ਕੀ ਬਾਤ ਆ। ਹੁਣ ਆ ਗਏ ਜੀ ਦੂਸਰੀ ਮੰਜ਼ਿਲ ਤੇ, ਤੁਹਾਨੂੰ ਦੇਖਦੇ ਹਾਂ ਇੱਧਰਲੇ ਪਾਸੇ ਸੱਤ ਕੋਰਟ ਬਣਨੇ ਆ। ਇਹ ਪੂਰਾ ਹਲੇ ਖੁੱਲ੍ਹਾ ਪਿਆ, ਸਾਰਾ ਕੁਝ ਤਿਆਰ ਹੋ ਰਿਹਾ। ਆਉਣ ਵਾਲੇ ਲਗਭਗ ਸਾਲ ਵਿੱਚ ਇਹ ਪੂਰਾ ਹੋ ਜਾਏਗਾ, 2025 ਦੇ ਦਸੰਬਰ ਤੱਕ। ਹਾਂਜੀ ਸਰ।
ਇਹ ਸਿਟਿੰਗ ਕਪੈਸਿਟੀ ਹੈ ਜੀ, ਜਦੋਂ ਟੂਰਨਾਮੈਂਟ ਹੋਣਗੇ ਬੱਚਿਆਂ ਦੇ ਬੈਠਣ ਵਾਸਤੇ।
ਜੀ ਜੀ ਜੀ।
ਮੈਂ ਬਹੁਤ ਸਾਰੇ ਸਟੇਡੀਅਮ ਦੇ ਵਿੱਚ ਵੇਖਿਆ ਜੀ ਵੀ ਬੱਚਾ ਸਵੇਰੇ ਆ ਜਾਂਦਾ ਆ, ਜੀ। ਮੈਚ ਉਹਦਾ ਹੁੰਦਾ ਸ਼ਾਮ ਨੂੰ ਤੇ ਬੱਚਾ ਬੈਠਾ ਹੀ ਥੱਕ ਜਾਂਦਾ ਹੈ।
ਜੀ ਜੀ ਜੀ।
ਇਸ ਚੀਜ਼ ਨੂੰ ਮੈਂ ਮੱਦੇਨਜ਼ਰ ਰੱਖਦੇ ਹੋਏ ਆਹ ਪੋਰਸ਼ਨ ਲੈਂਟਰ ਬਣਾਇਆ, ਇੱਥੇ ਉੱਪਰ ਪੱਖੇ ਪੁੱਖੇ ਲੱਗੇ ਹੋਣਗੇ।
ਜੀ, ਵਾਹ ਜੀ ਵਾਹ।
ਤੇ ਥੱਲੇ ਇੱਥੇ ਮੈਟਰਸ, ਗੱਦੇ ਵਗੈਰਾ ਬੱਚਿਆਂ ਲਈ ਪਏ ਹੋਣਗੇ।
ਵਾਹ ਜੀ ਵਾਹ।
ਤੇ ਆਰਾਮ ਕਰ ਸਕਦੇ। ਇਹ ਪੋਰਸ਼ਨ ਬੱਚਿਆਂ ਵਾਸਤੇ ਆ।
ਕਿਆ ਬਾਤ ਹੈ।
ਇੱਥੇ ਇੱਕ ਵਾਸ਼ਰੂਮ ਬਣਾ ਦਾਂਗੇ, ਨਾਲ ਚੇਂਜਿੰਗ ਰੂਮ ਬੱਚਿਆਂ ਲਈ।
ਬਹੁਤ ਵਧੀਆ।
ਸਿਮੈਟਰੀ ਦੂਸਰੇ ਪਾਸੇ ਲੜਕਿਆਂ ਵਾਸਤੇ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਸਰ, ਕਿਆ ਬਾਤ ਆ। ਮੈਨੂੰ ਤਾਂ ਬੜਾ ਇਦਾਂ ਲੱਗ ਰਿਹਾ ਵੀ ਜਿਹੜਾ ਤੁਸੀਂ ਇਹ ਇੱਕ ਤਾਂ ਤਾਜ ਮਹਿਲ ਬਣਾਇਆ ਸੀ ਸ਼ਾਹਜਹਾਂ ਨੇ, ਅੱਜ ਜਿਹੜੀ ਇਹ ਤੁਸੀਂ ਚੀਜ਼ ਬਣਾ ਰਹੇ ਆ, ਇਹ ਤਾਜ ਮਹਿਲ ਤਾਂ ਚਲੋ ਇੱਕ ਉਹਨਾਂ ਦੇ ਪਿਆਰ ਦਾ, ਪ੍ਰੇਮ ਦਾ ਸਬੂਤ ਸੀ। ਜਿਹੜਾ ਆਹ ਖੇਡ ਪ੍ਰਤੀ ਤੁਸੀਂ ਜਾਗਰੂਕ ਕਰਨ ਜਾ ਰਹੇ ਆ, ਇਹਦੇ ਵਿੱਚੋਂ ਇਕੱਲੇ ਪੰਜਾਬ ਦੇ ਨਹੀਂ, ਇੰਡੀਆ ਦੇ ਨਹੀਂ, ਪੂਰੇ ਵਰਲਡ ਵਿੱਚੋਂ ਖਿਡਾਰੀ ਆਉਣਗੇ। ਤਾਂ ਇਹ ਇੱਕ ਇਹਦੇ ਵੇਲੇ ਲਫ਼ਜ਼ ਨਹੀਂ ਮੈਂ ਸੋਚ ਰਿਹਾ ਕੀ ਤੁਹਾਨੂੰ ਕਹਾਂ।
Thank you, thank you ਜੀ। ਕੋਸ਼ਿਸ਼ ਆ ਜੀ, ਮਤਲਬ ਇੱਕ ਛੋਟੇ ਛੋਟੇ ਕਰਦੇ ਅਸੀਂ ਬਹੁਤ ਵੱਡਾ ਜਿਹਨੂੰ ਕਹਿੰਦੇ ਪੰਗਾ ਲੈ ਲਿਆ। ਚਲੋ ਕੁਦਰਤ ਦੇ ਹੱਥ ਵੱਸ ਆ ਜੀ, ਜ਼ਰੂਰ।
ਬਿਲਕੁਲ ਬਿਲਕੁਲ, ਕਰਵਾਉਣੇ ਵਾਲਾ ਉਹੀ ਹੈ ਜੀ, ਉਹਨੇ ਕਰਵਾ ਲੈਣਾ ਆਪੇ ਹੀ, ਹਾਂਜੀ।
ਇੱਕ ਦਿਨ ਸਾਰਥਕ ਜਿਹੜੇ ਰਿਜ਼ਲਟ ਇਹਦੇ ਦੇਖਣ ਨੂੰ ਸਾਨੂੰ ਮਿਲਣਗੇ।
ਤੁਹਾਡੀ ਭਾਵਨਾ ਜਿਹੜੀ ਆ ਤੁਹਾਡੀ ਔਰ ਨੀਤ ਜਿਹੜੀ ਆ ਸਭ ਉਸ ਬੜੀ ਸੁੱਚੀ ਆ, ਇਹ ਮਾਲਕ ਜ਼ਰੂਰ ਬੰਨੇ ਲਾਊਗਾ। ਸਾਡੀਆਂ ਦੁਆਵਾਂ ਤੁਹਾਡੇ ਨਾਲ ਆ। ਹੁਣ ਆਪਾਂ ਚੱਲਦੇ ਹਾਂ ਪਹਿਲੀ ਮੰਜ਼ਿਲ ਤੇ sir.
Thank you, thank you.
ਲਓ ਜੀ, ਹੁਣ ਆਪਾਂ ਆ ਗਏ ਆ ਗਰਾਊਂਡ ਫਲੋਰ। ਪਹਿਲਾਂ ਮੈਂ ਮਾੜਾ ਜਿਹਾ ਦੱਸਦਾ, ਫਿਰ ਸਰਾਂ ਕੋਲ ਸੁਣਦੇ ਹਾਂ ਆਪਾਂ। ਇੱਥੇ ਸੱਤ ਕੋਰਟ ਬਣਨੇ, ਆਪਾਂ ਤੁਹਾਨੂੰ ਉੱਪਰੋਂ ਵੀ ਦਿਖਾ ਲਿਆ ਸੀ। ਹਲੇ ਕੰਧਾਂ ਤਿਆਰ ਹੋ ਰਹੀਆਂ, ਕਾਫੀ ਉੱਚੀ ਉੱਚੀਆਂ ਕੰਧਾਂ ਨੇ। 32 ਫੁੱਟ ਇਹਦੀ ਹਾਈਟ ਹੋਏਗੀ, ਉੱਪਰ ਇੱਕ ਰੇਲਿੰਗ ਹੋਏਗੀ। ਅਗਰ ਕੋਈ ਰਿਪੇਅਰਿੰਗ ਕਰਨੀ ਆ, ਚੱਲਦੇ ਮੈਚ ਲਾਈਟ ਬਦਲਣੀ ਆ, ਸਾਰਿਆਂ ਨੇ ਦੱਸਿਆ ਕਿ ਉਹ ਵੀ ਸਾਰਾ ਅਰੇਂਜਮੈਂਟ ਆ। ਬੈਠਣ ਲਈ ਬੜਾ ਅਰੇਂਜਮੈਂਟ ਵਧੀਆ। ਹਾਂਜੀ ਸਰ, ਆਪਾਂ ਹੁਣ ਗਰਾਊਂਡ ਫਲੋਰ ਤੇ ਆ, ਜਿੱਥੇ ਆਪਾਂ ਖੜ੍ਹੇ, ਇੱਥੇ ਸੱਤ ਕੋਰਟ ਬਣਨੇ ਆ।
ਬਸ ਇਹ ਤਿਆਰੀ ਆ ਜੀ, ਇੱਥੇ ਕੋਰਟ ਬਣਾਵਾਂਗੇ। ਸ਼ੈੱਡ ਪਹਿਲਾਂ ਪੈ ਗਈ। ਜੀ। ਸ਼ੈੱਡ ਪੈਣ ਤੋਂ ਬਾਅਦ, ਕਿਉਂਕਿ ਲੱਕੜ ਦਾ ਕੰਮ ਸਾਡਾ ਆਪਣਾ, ਲੱਕੜ ਲੁੱਕੜ ਬਿਲਕੁਲ ਰੈਡੀ ਰੱਖੀ ਹੋਈ ਹੈ ਮੈਂ।
ਜੀ ਜੀ।
ਸੱਤ ਦੇ ਸੱਤ ਵੁਡਨ ਕੋਰਟ ਬਣਾਵਾਂਗੇ।
ਕਿਆ ਬਾਤ ਆ, ਕਿਆ ਬਾਤ।
ਉਹਦੇ ਉੱਤੇ ਬਾਅਦ ਵੀ ਦੇਖਾਂਗੇ ਜੀ, ਸਿੰਥੈਟਿਕ ਵੁਡਨ ਦੇ ਉੱਪਰ ਸਿੰਥੈਟਿਕ ਜਿਹੜਾ ਮੈਟ ਵਿਛਾਵਾਂਗੇ।
ਸਰ, ਇਹਦਾ ਤੁਸੀਂ ਕੀ ਨਾਮ ਰੱਖੋਗੇ?
ਨਾਂ ਤਾਂ ਦੇ ਵੈਸੇ ਮੈਂ ਜੋ ਸੋਚਿਆ ਵੀ AS sports complex ਜਾਂ AS badminton academy ਰੱਖਾਂਗੇ।
ਕਿਆ ਬਾਤ ਹੈ।
ਬੇਟੇ ਦਾ ਨਾਂ ਅਰਸ਼ਦੀਪ ਸਿੰਘ ਆ।
ਅੱਛਾ ਜੀ, ਅੱਛਾ। ਤੁਹਾਡਾ ਬੇਟਾ ਕੈਨੇਡਾ 'ਚ ਆ?
ਕੈਨੇਡਾ 'ਚ ਆ, ਬੈਡਮਿੰਟਨ ਕੋਚ ਆ ਚਾਈਨੀਜ਼ ਅਕੈਡਮੀ 'ਚ।
ਓਏ ਹੋਏ, ਕਿਆ ਬਾਤ ਆ।
ਹਾਂਜੀ, ਹਾਂਜੀ।
ਮੈਂ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਕਰੂੰਗਾ SORSTV ਵੱਲੋਂ ਕਿ ਤੁਸੀਂ ਜਿਹੜੇ ਵੀ ਸੱਜਣ ਇਸ ਵੀਡੀਓ ਨੂੰ ਦੇਖਣਗੇ, ਇੱਕ ਵਾਰ ਜ਼ਰੂਰ ਗੇੜਾ ਮਾਰ ਕੇ ਜਾਇਓ। ਜਦੋਂ ਆਪਾਂ ਨਵਾਂ ਸ਼ਹਿਰ ਤੋਂ ਆਉਂਦੇ ਹਾਂ, ਰਾਹੋਂ 'ਚ ਐਂਟਰ ਹੁੰਦੇ ਹਾਂ, ਪੈਟਰੋਲ ਪੰਪ ਤੋਂ ਪਹਿਲਾਂ ਹੀ ਲਗਭਗ 50 ਕੁ ਗਜ ਪਿੱਛੇ ਹੀ ਆ, ਨਾਲ ਹੀ ਆ ਪੈਟਰੋਲ ਪੰਪ ਦੇ। ਤਾਂ ਉੱਥੇ ਤੁਸੀਂ ਜ਼ਰੂਰ ਗੇੜਾ ਮਾਰ ਕੇ ਜਾਇਓ, ਇਹਨਾਂ ਨੂੰ ਆਸ਼ੀਰਵਾਦ ਦੇ ਕੇ ਜਾਇਓ ਤਾਂ ਕਿ ਇਹ ਕੰਮ ਜਲਦੀ ਜਲਦੀ ਨੇਪਰੇ ਚੜ੍ਹ ਸਕੇ, ਕਿਉਂਕਿ ਛੋਟਾ ਮੋਟਾ ਬਜਟ ਨਹੀਂ ਹੈ, ਇਹ ਸਾਰਾ ਕੋਲੋਂ ਹੀ ਕਰ ਰਹੇ ਆ। ਤੇ ਇਹਨਾਂ ਨੇ ਇਹ ਜਿਹੜੀ ਚੀਜ਼ ਬਣਾ ਰਹੇ ਆ, ਇਹ ਆਉਣ ਵਾਲੇ ਸਮੇਂ ਵਿੱਚ ਜਿਹੜੇ ਬੈਡਮਿੰਟਨ ਨਾਲ ਪਿਆਰ ਕਰਦੇ ਆ, ਉਹਨਾਂ ਲਈ ਤਾਂ ਇਹ ਮੱਕਾ ਆ। ਮੈਂ ਤਾਂ ਇਹੀ ਕਹੂੰਗਾ, ਉਹਨਾਂ ਵਾਸਤੇ ਮੱਕਾ ਬਣੇਗਾ। ਤੇ ਜਿੰਨੇ ਵੀ ਪਲੇਅਰ ਸੁਣਦੇ ਆ ਬੈਡਮਿੰਟਨ ਦੇ, ਉਹ ਇੱਕ ਵਾਰ ਜ਼ਰੂਰ ਇੱਥੇ ਆ ਕੇ ਗੇੜਾ ਮਾਰਨ, ਕਿਉਂਕਿ ਤੁਸੀਂ ਆ ਕੇ ਇੱਥੇ ਰਹਿਣਾ ਆ, ਤੁਸੀਂ ਖੇਡਣਾ ਆ, ਤੁਸੀਂ ਇੱਥੋਂ ਨਿਕਲਣਾ, ਤੁਸੀਂ ਲਿਸ਼ਕਣਾ, ਹੀਰੇ ਇੱਥੋਂ ਨਿਕਲਣੇ ਆ। ਸੋ ਮੈਂ ਸਾਰਿਆਂ ਨੂੰ ਇਹੀ ਅਰਦਾਸ ਬੇਨਤੀ ਕਰੂੰਗਾ। ਸਰ, ਹੋਰ ਕੀ ਕਹਿਣਾ ਚਾਹੋਗੇ ਤੁਸੀਂ ਆਮ ਪਬਲਿਕ ਲਈ?
ਬਸ ਜੀ, ਹੋਰ ਦਰਸ਼ਕਾਂ ਦਾ ਪਿਆਰ ਇਸੇ ਤਰ੍ਹਾਂ ਮਿਲਦਾ ਰਹੇ।
ਜੀ ਜੀ।
ਤੇ ਜਿਹੜੇ ਲੋਕ ਬੈਡਮਿੰਟਨ ਨਾਲ ਖਾਸ ਕਰਕੇ ਜੁੜੇ ਹੋਏ ਆ, ਉਹਨਾਂ ਦੀਆਂ ਦੁਆਵਾਂ, ਜਿੰਨੀਆਂ ਵਧੀਆ ਉਹ ਦੁਆਵਾਂ ਦੇਣਗੇ, ਉਨਾ ਛੇਤੀ ਛੇਤੀ ਆਪਾਂ ਨੇਪਰੇ ਚਾੜ੍ਹਾਂਗੇ ਇਹਨਾਂ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਸਾਲ ਖੰਡ ਦੇ ਵਿੱਚ ਅਸੀਂ ਇੱਕ ਵਧੀਆ ਜਿਹੜਾ ਇੱਥੇ ਪਲੇਟਫਾਰਮ ਨੌਜਵਾਨ ਪੀੜ੍ਹੀ ਲਈ, ਬੱਚਿਆਂ ਲਈ।
ਜੀ, ਜੀ।
ਤੇ ਕਿ ਜੁਝਾਰੂ ਵਿਰਸੇ ਦੀ ਲੋਅ ਨੂੰ ਸੰਭਾਲਣ ਲਈ ਤੇ ਹਨੇਰਿਆਂ ਨੂੰ ਚੀਰਨ ਲਈ ਲੋੜ ਹੈ ਤਲੀਆਂ ਤੇ ਚੇਤਨਾ ਦੇ ਦੀਵੇ ਜਗਾਉਣ ਦੀ।
ਕਿਆ ਬਾਤ ਹੈ। ਕਿਆ ਬਾਤ ਆ।
ਪੰਜਾਬ ਦੀ ਪੁੰਗਰਦੀ ਪਨੀਰੀ ਤੇ ਜੋਬਨ ਰੁੱਤੇ ਪੈਰ ਧਰਦੀ ਜਵਾਨੀ ਨੂੰ ਇਸ ਸਮੈਕ ਦੀਆਂ ਪੁੜੀਆਂ ਤੋਂ ਬਚਾਉਣ ਲਈ ਲੋੜ ਹੈ ਉਹਨਾਂ ਦੇ ਹੱਥਾਂ ਵਿੱਚ ਗਦਰੀ ਪੈੜਾਂ ਦਾ ਇਤਿਹਾਸ, ਕਰਤਾਰ ਸਰਾਭੇ ਦੀ ਜੀਵਨੀ, ਭਗਤ ਸਿੰਘ ਦਾ ਫਲਸਫਾ।
ਓਏ ਹੋਏ। ਕਿਆ ਬਾਤ ਆ। ਓਏ
ਤੇ ਵੱਧ ਤੋਂ ਵੱਧ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ।
ਜੀ, ਜੀ, ਜੀ।
ਅਜੇ ਵੀ ਕੁਝ ਵਕਤ ਬਾਕੀ ਹੈ, ਤਰਸ ਖਾਈਏ ਭਵਿੱਖ ਤੇ।
ਆਏ ਹਾਏ।
ਨਹੀਂ ਤੇ ਸਮੇਂ ਦਾ ਗੇੜ ਕੋਈ ਐਸਾ ਚੱਕਰ ਖਾਵੇਗਾ, ਸਾਡੇ ਵਾਰਸਾਂ ਹੱਥੋਂ ਸਾਡਾ ਕਾਲ ਆਵੇਗਾ ਤੇ ਸਾਡੇ ਵਾਰਸਾਂ ਹੱਥੋਂ ਸਾਡਾ ਅਦਬ ਜਾਵੇਗਾ।
ਕਿਆ ਬਾਤ। ਉਹ ਬਹੁਤ, ਸਰ, ਤੁਸੀਂ ਤਾਂ ਰਾਈਟਰ ਵੀ ਬਹੁਤ ਵਧੀਆ, ਤੁਹਾਡਾ ਆਪਣਾ ਲਿਖਿਆ ਲੱਗਦਾ ਮੈਨੂੰ ਇਹ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਆ ਬਖਸ਼ੀਸ਼ ਸਿੰਘ ਸੈਂਬੀ ਸਾਹਿਬ, ਅੱਜ ਰੂਹ ਗਦਗਦ ਹੋ ਗਈ ਆ। ਮੈਂ ਦੇਖੋ ਤੁਹਾਨੂੰ ਬੱਚੇ ਵੀ ਦਿਖਾ ਰਿਹਾ। ਇਹ ਹੈ ਮਹੇਸ਼ ਸੱਲਣ, BR sports academy ਪਿੰਡ ਮਹਿੰਦੀਪੁਰ। ਇਹ ਹੈ ਕੇਸ਼ਵ ਬੱਧਣ, ਇਹ ਹੈ ਨਿਰਵੈਰ ਬੱਧਣ, ਬੈਡਮਿੰਟਨ ਦੇ ਖਿਡਾਰੀ ਆ। ਆਪਾਂ ਇਹਨਾਂ ਕੋਲ ਵੀ ਜਾਣਦੇ ਹਾਂ ਕਿ ਇਹਨਾਂ ਨੂੰ ਕਿਵੇਂ ਲੱਗਿਆ ਇੱਥੇ ਆ ਕੇ। ਪਹਿਲਾਂ ਇੱਕ ਵਾਰ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਦੱਸ ਦਿਆਂ ਕਿ ਇੱਕ ਵਾਰੀ ਨਿਗਾਹ ਮਾਰ ਲਓ ਸਾਰੇ। ਮੈਂ ਦੁਬਾਰਾ ਤੁਹਾਨੂੰ ਦਿਖਾਲਦਾ, ਇੱਥੇ ਸੱਤ ਕੋਰਟ ਬਣਨੇ ਆ ਔਰ ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹਦੀ ਪਛਾਣ ਹੋਏਗੀ। ਸਰਾਂ ਨੇ ਇਹਦਾ ਨਾਮ ਹੀ ਦੱਸਤਾ, AS badminton stadium, ਜਾਂ ਜੋ ਵੀ ਇਹਨਾਂ ਨੂੰ ਮੁਨਾਸਬ ਹੋਏਗਾ ਉਸ ਵੇਲੇ ਰੱਖਣਗੇ। ਇੱਕ ਛੋਟਾ ਜਿਹਾ ਬੱਚਾ ਨਿਰਵੈਰ ਬੱਧਣ, ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਹੈ, ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀ ਕਰੂੰਗਾ ਸਟੇਡੀਅਮ।
ਹਾਂ, ਤੁਸੀਂ ਸਰਾਂ ਲਈ ਕੀ ਕਹਿਣਾ ਚਾਹੋਗੇ? ਅਸ਼ੀਰਵਾਦ ਦਿਓ ਸਰਾਂ ਨੂੰ।
ਹਾਂਜੀ ਸਰ, ਸਰ ਬਸ ਏਦਾਂ ਹੀ ਕਰਦੇ ਰਹੇ ਤੇ ਸਟੇਡੀਅਮ ਬਣਾ ਕੇ ਇੰਟਰਨੈਸ਼ਨਲ ਮੈਚ ਇੱਥੇ ਕਰਾਇਆ ਕਰੇ।
ਤੁਸੀਂ ਵੀ ਖੇਡਣ ਆਇਆ ਕਰੋਗੇ ਨਾ?
ਹਾਂਜੀ।
Very good, very good. Keshav ਬੱਧਣ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਟੇਡੀਅਮ ਬਣਿਆ, ਐਸਾ ਸਟੇਡੀਅਮ, ਹਾਂ, ਆਪਣੇ ਪੰਜਾਬ 'ਚ ਬਣਿਆ ਤਾਂ ਹੈ ਪੰਜਾਬ 'ਚ, ਹਾਂ, ਪਰ ਇਹ ਦੂਜਾ ਸਟੇਡੀਅਮ ਹੋਊਗਾ।
ਹਲੇ ਬਣ ਰਿਹਾ ਹੈ। ਇਸ ਤਰ੍ਹਾਂ ਦਾ ਨਹੀਂ ਹੈ।
ਇਸ ਤਰ੍ਹਾਂ।
ਠੀਕ ਹੈ। ਇਹ ਹੈ ਜੀ ਮਹੇਸ਼ ਸੱਲਣ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਸਟੇਡੀਅਮ, ਦੇਖਿਆ ਨਹੀਂ ਸੀ ਇੱਦਾਂ ਸਟੇਡੀਅਮ ਜਿੱਦਾਂ ਬਣ
ਹਾਲੇ ਬਣ ਰਿਹਾ, ਜਦੋਂ ਬਣੇਗਾ ਤਾਂ ਇੱਕ ਅਜੂਬਾ ਹੀ ਹੋਏਗਾ। ਹਾਂ ਸਭ, ਬਹੁਤ ਬਹੁਤ thank you ਸੈਂਬੀ ਸਾਹਿਬ। ਮੈਂ
ਸਭ ਦਾ ਜੀ, ਜਿਹੜੇ ਜੀ ਇਸ ਚੈਨਲ ਦੇ ਨਾਲ ਜੁੜੇ ਹੋਏ ਆ ਜੀ, ਉਹਨਾਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਹੌਸਲਾ ਇਸੇ ਤਰ੍ਹਾਂ ਦਿੰਦੇ ਰਹੋ। ਖਾਸ ਕਰਕੇ ਤੁਸੀਂ ਸਰ, ਤੁਸੀਂ ਵਿਹੜੇ ਸਾਡੇ ਆਏ, ਨਾਲ ਖੁਸ਼ੀਆਂ ਵੀ ਆਈਆਂ।
ਕਿਆ ਬਾਤ।
ਯਾਦਾਂ ਇਸ ਦਿਨ ਦੀਆਂ ਨਾ ਕਦੇ ਜਾਣੀਆਂ ਭੁਲਾਈਆਂ। ਅਸੀਂ ਕਰਜ਼ਦਾਰ ਹੋ ਗਏ ਅਸੂਲ ਸਾਡਾ ਵੀ, ਜੀ ਆਇਆਂ ਕਰਿਓ ਕਬੂਲ ਸਾਡਾ ਵੀ। ਤੁਸੀਂ ਕੱਢਿਆ ਇੱਕ ਟਾਈਮ, ਤੁਹਾਡਾ ਕਰਦੇ ਹਾਂ ਧੰਨਵਾਦ। ਤੁਹਾਡੇ ਨਾਲ ਬਿਤਾਏ ਪਲ ਰੱਖਾਂਗੇ ਹਮੇਸ਼ਾ ਯਾਦ।
ਕਿਆ ਬਾਤ।
ਦਿੱਤਾ ਜਿਹੜਾ ਮਾਣ ਸਾਨੂੰ ਸਿਰ ਮੱਥੇ ਸਾਡੇ ਤੇ, ਸੈਂਬੀ ਨੂੰ ਹਮੇਸ਼ਾ ਮਾਣ ਰਹੂਗਾ ਤੁਹਾਡੇ ਤੇ।
ਓਏ ਹੋਏ।
ਸੈਂਬੀ ਨੂੰ ਹਮੇਸ਼ਾ ਮਾਣ ਰਹੂਗਾ।
ਸਰ, ਤੁਸੀਂ ਤਾਂ ਇੱਕ ਸੰਤਾਂ ਫਕੀਰਾਂ ਵਾਲੀ ਤੁਸੀਂ ਗੱਲ ਕਰ ਦਿੱਤੀ, ਕਿਉਂਕਿ ਜਿੰਨੇ ਵੀ ਸੰਤ ਫਕੀਰ ਹੋਏ ਆ, ਸੰਤ ਸਾਹਿਬਾਨ ਹੋਏ ਆ, ਉਹ ਪਹਿਲਾਂ ਕਵੀ ਹੋਏ ਆ, ਫਿਰ ਉਹ ਸੰਤ ਬਣੇ ਆ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਤਾਂ ਉਹਨਾਂ ਤੋਂ ਵੀ ਉੱਤੇ ਲੱਗਦੇ ਹੋ, ਕਿਉਂਕਿ ਐਡਾ ਵੱਡਾ ਪ੍ਰੋਜੈਕਟ ਤੁਸੀਂ ਤਿਆਰ ਕਰ ਰਹੇ ਆ। ਔਰ ਇਹ ਤੁਹਾਡੀ ਜਿਹੜੀ ਲਿਖਣੀ ਆ ਔਰ ਤੁਹਾਡੀ ਸੋਚ ਆ, ਉਹਨੂੰ ਸਲੂਟ ਆ, ਉਹਨੂੰ ਸਲਾਮ ਆ। ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਐਡਾ ਮੈਂ ਅਮੀਰ ਨਹੀਂ ਕਿ ਐਸਾ ਕਰ ਸਕਾਂ। ਜੀ। ਐਡਾ ਮੈਂ ਗਰੀਬ ਨਹੀਂ ਕਿ ਭੁੱਖਾ ਮਰ ਸਕਾਂ।
ਜੀ, ਜੀ।
ਐਡਾ ਮੈਂ ਦਲੇਰ ਨਹੀਂ ਕਿ ਕਿਸੇ ਨਾਲ ਲੜ ਸਕਾਂ। ਹਾਂ। ਐਡਾ ਮੈਂ ਕਮਜ਼ੋਰ ਵੀ ਨਹੀਂ ਕਿ ਕਿਸੇ ਦੀ ਜਰ ਸਕਾਂ। ਓਹ। ਜੋ ਕੁਝ ਵੀ ਹੈ ਠੀਕ ਹਾਂ ਤੇ ਹਰ ਵਕਤ ਕੋਸ਼ਿਸ਼ ਕਰਦਾ ਹਾਂ ਆਪਣੇ ਸਮਾਜ ਲਈ, ਆਪਣੇ ਸੱਭਿਆਚਾਰ ਲਈ, ਇਹਨਾਂ ਖੇਡਾਂ ਵਾਸਤੇ ਮੈਂ ਕੁਝ ਤੇ ਕੁਝ ਕਰ ਸਕਾਂ।
ਕਿਆ ਬਾਤ!
ਮੈਂ ਕੁਝ ਤੇ ਕੁਝ ਕਰ ਸਕਾਂ।
ਸਰ, ਤੁਸੀਂ ਕੁਝ ਤੇ ਕੁਝ ਨਹੀਂ, ਤੁਸੀਂ ਤਾਂ ਉਹ ਕੁਝ ਕਰਕੇ ਜਾਣ ਵਾਲੇ ਆ ਜੋ ਕਿਸੇ ਨੇ ਸੋਚਿਆ ਵੀ ਨਹੀਂ, ਜੋ ਕਿਸੇ ਦੇ ਜ਼ਿਹਨ 'ਚ ਵੀ ਨਹੀਂ ਆਇਆ ਹੋਣਾ।
Thank you.
ਇਹ ਵੀਡੀਓ ਜਿਹੜੀ ਆ ਵਰਲਡ ਵਿੱਚ ਜਾਏਗੀ। ਮੈਂ ਸਾਰੇ ਹੀ ਸਰੋਤਿਆਂ ਨੂੰ ਇੱਕ ਵਾਰ ਫੇਰ ਬੇਨਤੀ ਕਰੂੰਗਾ, ਜਿੰਨੇ ਵੀ ਬੈਡਮਿੰਟਨ ਪਲੇਅਰ ਆ ਜਾਂ ਆਮ ਸੰਗਤ ਖੇਡ ਨਾਲ ਜਿਹੜੇ ਪਿਆਰ ਕਰਦੇ ਆ, ਇਸ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਕੋਈ ਮਕਸਦ ਇਹ ਨਹੀਂ ਹੈ ਕਿ ਅਸੀਂ ਆਪਣੇ ਚੈਨਲ ਨੂੰ ਹਾਈਲਾਈਟ ਕਰੀਏ, ਸਾਡਾ ਮਕਸਦ ਇਹ ਹੈ ਕਿ ਇਸ ਖੇਡ ਨੂੰ ਪ੍ਰਮੋਟ ਕਰੀਏ।
ਬਿਲਕੁਲ।
ਜਿਹੜੇ ਖੇਡ ਨਾਲ ਪਿਆਰ ਕਰਦੇ ਆ, ਉਹ ਜ਼ਰੂਰ ਅੱਗੇ ਅੱਗੇ ਸ਼ੇਅਰ ਕਰਨਗੇ, ਕਿਉਂਕਿ ਇਦਾਂ ਦੇ ਸ਼ਖਸ ਜਿਹੜੇ ਆ ਉਹ ਪੁਸ਼ਤਾਂ ਤੱਕ, ਪੁਸ਼ਤਾਂ ਤੱਕ ਕੀ, ਸਦੀਆਂ ਤੱਕ ਨਹੀਂ ਮਿਲਦੇ। ਇਹ ਬਖਸ਼ੀਸ਼ ਸੈਂਬੀ ਸਾਹਿਬ ਜਿਹੜੇ ਸਾਡੇ ਸਾਹਮਣੇ ਰੂਬਰੂ ਆ, ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਔਰ ਇਹਨਾਂ ਦੇ ਅੱਗੇ ਇਤਿਹਾਸ ਲਿਖੇ ਜਾਣੇ ਆ, ਇਹਨਾਂ ਦੇ ਅੱਗੇ ਗ੍ਰੰਥ ਲਿਖੇ ਜਾਣੇ ਆ, ਮੈਂ ਤਾਂ ਇਹ ਕਹੂੰਗਾ, ਕਿਉਂਕਿ ਇਹ ਬਹੁਤ ਵੱਡੀ ਰੂਹ ਆ, ਬਹੁਤ ਪਵਿੱਤਰ ਰੂਹ ਆ। ਜਦੋਂ ਕਹਿੰਦੇ ਨੀਤਾਂ ਸਾਫ਼ ਹੁੰਦੀਆਂ ਤਾਂ ਭਾਗ ਸਤਿਗੁਰ ਆਪੇ ਲਾਉਂਦਾ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਏ, ਉਹ ਘਾਟ ਨਹੀਂ ਛੱਡਦਾ। ਸੋ ਮੈਂ ਇੱਕ ਵਾਰ ਫੇਰ ਸਰੋਤਿਆਂ ਕੋਲ ਖਿਮਾ ਦਾ ਜਾਚਕ ਹਾਂ। SORSTV ਵੱਲੋਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨੂੰ ਦੇਖ ਰਹੇ ਹਨ। ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਫਰਜ਼ ਵੀ ਬਣਦਾ ਆ, ਤੁਹਾਡਾ ਹੱਕ ਵੀ ਆ, ਕਿਉਂਕਿ ਤੁਸੀਂ ਖੇਡ ਨਾਲ ਪਿਆਰ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਾਨਾ ਸਾਰਿਆਂ ਦਾ। ਹਾਂ, ਹੁਣ ਆਪਣਾ ਰਜਾ ਲੈਂਦੇ ਹਾਂ। ਅਗਰ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੈ ਕਿਸੇ ਵੱਲੋਂ ਵੀ ਤਾਂ ਖਿਮਾ ਦਾ ਜਾਚਕ ਹਾਂ ਔਰ ਆਸ ਕਰਦੇ ਹੋਏ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ ਔਰ ਇਸ ਸਟੇਡੀਅਮ ਨੂੰ ਜੋ ਹਲੇ ਬਣ ਰਿਹਾ ਹੈ, 1 ਸਾਲ ਤੱਕ ਤਿਆਰ ਹੋਏਗਾ, ਇਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਉਣ ਲਈ, ਅਸ਼ੀਰਵਾਦ ਦੇਣ ਲਈ ਇੱਥੇ ਬਖਸ਼ੀਸ਼ ਸੈਂਬੀ ਸਾਹਿਬ ਕੋਲ ਜ਼ਰੂਰ ਪਹੁੰਚੋਗੇ। ਬਹੁਤ ਬਹੁਤ ਧੰਨਵਾਦ ਜੀ, thank you.
Front, ਹਾਂ, ਫਰੰਟ ਜ਼ਰੂਰ ਕਵਰ ਕਰਿਓ।
ਆ ਦੇਖੋ ਜੀ, ਜਿਹੜਾ ਸਟੇਡੀਅਮ ਬਣ ਰਿਹਾ, ਮੈਂ ਇੱਕ ਵਾਰੀ ਫੇਰ ਤੁਹਾਨੂੰ ਮੈਂ ਲਾਸਟ ਵਿੱਚ ਉਹਦਾ ਦਿਖਾ ਲਵਾਂ, ਕਿਉਂਕਿ ਆਪਾਂ ਸਮਾਪਤੀ ਤਾਂ ਕਰ ਲਈ ਸੀਗੀ, ਲੇਕਿਨ ਅਸੀਂ ਬੜੀ ਸ਼ਿੱਦਤ ਨਾਲ, ਬੜੇ ਚਾਵਾਂ ਦੇ ਨਾਲ ਇੱਥੇ ਆਏ ਹਾਂ। ਬਖਸ਼ੀਸ਼ ਸੈਂਬੀ ਸਾਹਿਬ ਨੇ ਪੂਰੀ ਡਿਟੇਲ ਦਿੱਤੀ ਆ। ਤੁਹਾਨੂੰ ਮੈਂ ਉਹ ਬਿਲਡਿੰਗ ਦਿਖਾ ਦਿੰਦਾ ਜਿਹੜੀ ਅੰਦਰ ਵੜਦਿਆਂ ਨੂੰ ਤੁਹਾਨੂੰ ਦਿਖੇਗੀ। ਇੱਕ ਪਾਸੇ ਇਹ ਲੜਕੀਆਂ ਦਾ ਰਹਿਣ ਦੇ ਲਈ ਹੋਏਗਾ, ਇੱਧਰ ਲੜਕਿਆਂ ਵਾਸਤੇ ਰਹਿਣ ਲਈ ਹੋਏਗਾ। ਇਹ ਤਿੰਨ ਮੰਜ਼ਲਾ ਸਟੇਡੀਅਮ ਜੋ ਬਣ ਰਿਹਾ, ਇਤਿਹਾਸ ਹੈ। ਸੋ ਪੂਰਾ ਇੱਕ ਖੇਤ ਦੇ ਵਿੱਚ ਇਹ ਕਵਰ ਹੋਏਗਾ। ਅਤੇ ਸਾਰੀਆਂ ਤਿਆਰੀਆਂ ਚੱਲਦੀਆਂ ਪਈਆਂ। ਤੁਸੀਂ ਜ਼ਰੂਰ ਇੱਕ ਵਾਰੀ ਸਾਰੇ ਗੇੜਾ ਮਾਰਿਓ। ਸੋ ਬਹੁਤ ਬਹੁਤ ਸ਼ੁਕਰਾਨਾ ਜੀ ਸਾਰਿਆਂ ਦਾ, ਧੰਨਵਾਦ।